ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ ਇੱਕ ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ ਇੱਕ ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ ਪੈਂਤੀ ਸੌ ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਅ, ਪੰਜਾਬ ਸਰਕਾਰ ਵੱਲੋਂ ਇਹ ਦੂਸਰੀ ਵਾਰੀ ਲਗਾਇਆ ਗਿਆ। ਪਿਛਲੇ ਸਾਲ ਲਗਾਇਆ ਗਿਆ ਸੀਗਾ, ਹੁਣ ਐਤਕੀ ਦੂਸਰੀ ਵਾਰੀ ਲਗਾਇਆ ਗਿਆ। ਬੜਾ ਅੱਛਾ ਇੰਤਜ਼ਾਮ ਕੀਤਾ ਗਿਆ ਹੈ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਔਰ ਬੜੇ ਅੱਛੇ ਸਾਰੇ ਸਟਾਲਸ ਜਿਹੜੇ ਨੇ ਉਹ ਲਗਾਏ ਗਏ ਨੇ। ਲੋਕੀ ਬਹੁਤ ਇੰਜੋਏ ਕਰ ਰਹੇ ਨੇ। ਬੜੀ ਅੱਛੀ ਤਰ੍ਹਾਂ ਨਾਲ ਲੋਕਾਂ ਨੇ ਇਸ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈਗਾ ਔਰ ਹੈਲਥ ਡਿਪਾਰਟਮੈਂਟ ਵੱਲੋਂ ਵੀ ਇੱਥੇ ਬੜੀ ਅੱਛੀ ਤਰ੍ਹਾਂ ਨਾਲ ਇੰਤਜ਼ਾਮ ਕੀਤੇ ਗਏ ਨੇ। ਸਾਡੀਆਂ ਮੈਡੀਕਲ ਟੀਮਸ ਜਿਹੜੀਆਂ ਨੇ ਉਹ ਵੀ ਇੱਥੇ ਪ੍ਰੈਜ਼ੈਂਟ ਨੇ, ਹਾਜ਼ਰ ਨੇ ਸਿਹਤ ਸੁਵਾ- ਸੁਵਿਧਾਵਾਂ ਦੇਣ ਵਾਸਤੇ ਲੋਕਾਂ ਨੂੰ। ਐਂਬੂਲੈਂਸਿਸ ਦਾ ਵੀ ਇੰਤਜ਼ਾਮ ਹੈ ਔਰ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ ਹੈਗਾ ਹੈਲਥ ਡਿਪਾਰਟਮੈਂਟ ਵੱਲੋਂ ਔਰ ਹੰਡਰਡ ਡੇਜ਼ ਟੀਬੀ ਕੈਂਪੇਨ ਚੱਲ ਰਿਹਾ ਸਾਡਾ, ਉਹਦੇ ਬਾਰੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈਗਾ ਤਾਂ ਕਿ ਅਸੀਂ ਬਿਹਤਰ ਸਿਹਤ ਸੁਵਿਧਾਵਾਂ ਸੁਵਿਧਾਵਾਂ ਲੋਕਾਂ ਨੂੰ ਪ੍ਰਦਾਨ ਕਰ ਸਕੀਏ।
ਮੈਮ, ਚਾਈਨੀਜ਼ ਡੋਰ ਦਾ ਜਿਹੜਾ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਇਫੈਕਟ ਪੈ ਰਿਹਾ ਹੈਗਾ, ਚਾਈਨੀਜ਼ ਡੋਰ ਬਾਰੇ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਅ, ਲੋਕਾਂ ਨੂੰ ਇਹੀ ਮੈਸੇਜ ਹੈ ਕਿ ਚਾਈਨੀਜ਼ ਡੋਰ ਜਿਹੜੀਆਂ ਹੈਗੀਆਂ ਉਹ ਆਪਾਂ ਨਾ ਯੂਜ਼ ਕਰੀਏ। ਉਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਰਹਿੰਦਾ ਹੈਗਾ ਆਪਣੇ ਲੋਕਾਂ ਨੂੰ ਵੀ ਔਰ ਜਿਹੜੇ ਆਪਣੇ ਜੀਵ ਜੰਤੂ ਨੇ ਉਹਨਾਂ ਨੂੰ ਵੀ, ਤੇ ਇਹਨਾਂ ਇਹਦਾ ਯੂਜ਼ ਜਿਹੜਾ ਹੈਗਾ ਉਹ ਬਿਲਕੁਲ ਨਹੀਂ ਕਰਨਾ ਚਾਹੀਦਾ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ Ferozepur ਦੇ ਵਿੱਚ ਬਸੰਤ ਦਾ ਮੇਲਾ ਜਿਹੜਾ ਹੈਗਾ ਉਹ ਇੱਕ ਬਹੁਤ ਹੀ ਵੱਡਾ ਮੇਲਾ ਮੰਨਿਆ ਜਾਂਦਾ ਹੈਗਾ ਤੇ ਸਾਰੇ ਲੋਕਾਂ ਨੂੰ ਇਹਦਾ ਅ, ਜਿਹੜਾ ਹੈਗਾ ਇਹਨੂੰ ਨਹੀਂ ਯੂਜ਼ ਕਰਨਾ ਚਾਹੀਦਾ ਔਰ ਜਿਹੜੇ ਆਪਾਂ ਪੁਰਾਣੇ ਪਹਿਲਾਂ ਯੂਜ਼ ਕਰਦੇ ਸੀਗੇ ਡੋਰ ਜਿਹੜੀ ਹੈਗੀ ਆ ਉਹਦਾ ਹੀ ਯੂਜ਼ ਕਰਨਾ ਚਾਹੀਦਾ।
ਉਪਰਾਲਾ ਪੰਜਾਬ ਸਰਕਾਰ ਵੱਲੋਂ, ਕਿਉਂਕਿ ਇਹ ਜਿਹੜਾ ਬਸੰਤ ਪਹਿਲਾਂ ਹੀ ਆਪਾਂ ਗੱਲ ਕੀਤੀ ਹੈ ਕਿ ਬਹੁਤ ਵੱਡੇ ਪੱਧਰ ਤੇ Ferozepur 'ਚ ਮਨਾਈ ਜਾਂਦੀ ਹੈ, ਪਰ ਇਹ ਜਿਹੜਾ ਰਾਜ ਪੱਧਰੀ ਮੇਲਾ ਕਰਵਾਇਆ ਜਾ ਰਿਹਾ ਹੈ ਇਸ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਲੋਕ ਕਾਫੀ ਇਸ ਮੇਲੇ ਦਾ ਆ ਕੇ ਆਨੰਦ ਮਾਣ ਰਹੇ ਆ, ਬੱਚੇ ਵੀ ਆਪਣੇ ਪੇਰੈਂਟਸ ਦੇ ਨਾਲ ਆ ਰਹੇ ਆ ਜੀ।
ਅੱਜ ਅਖੀਰਲਾ ਦਿਨ ਹੈ।
ਬਿਲਕੁਲ, ਅੱਜ ਅਖੀਰਲਾ ਦਿਨ ਹੈ। ਅਸੀਂ ਜਿਵੇਂ ਅ, ਬਾਈ ਤਰੀਕ ਤੋਂ ਇੱਥੇ ਆ ਰਹੇ ਹਾਂ, ਕਿਉਂਕਿ ਬਾਈ ਤਰੀਕ ਤੋਂ ਮੁਕਾਬਲੇ ਚੱਲ ਰਹੇ ਸੀ ਪਤੰਗਬਾਜ਼ੀ ਦੇ। ਉਹ ਜਿਹੜੇ ਮੁਕਾਬਲੇ ਉਹ ਵਾਕਈ ਦੇਖਣ ਯੋਗ ਹੁੰਦੇ ਆ। ਕੱਲ ਜਿਹੜੇ ਮੁਕਾਬਲੇ ਹੋ ਕੇ ਹਟੇ ਆ, ਸਭ ਤੋਂ ਵੱਡੇ ਪਤੰਗਬਾਜ਼ੀ ਦਾ ਮੁਕਾਬਲਾ, ਪੇਚਿਆਂ ਦੇ ਮੁਕਾਬਲੇ, ਦਸ ਸਾਲ ਤੋਂ ਛੋਟੇ ਬੱਚਿਆਂ ਦੇ ਮੁਕਾਬਲੇ, ਸਾਰੇ ਮੁਕਾਬਲੇ ਬਹੁਤ ਹੀ ਦੇਖਣ ਲਾਇਕ ਸੀਗੇ, ਬਹੁਤ ਹੀ ਨਜ਼ਾਰੇ ਵਾਲੇ ਮੁਕਾਬਲੇ।
ਬਹੁਤ ਵਧੀਆ ਜੀ। ਪਿਛਲੇ ਦੋ ਸਾਲਾਂ ਤੋਂ ਜਿਹੜਾ ਪੰਜਾਬ ਸਰਕਾਰ ਵੱਲੋਂ ਰਾਜ ਪੱਧਰੀ ਜਿਹੜਾ ਬਸੰਤ ਮੇਲਾ Ferozepur ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਬਸ- Ferozepur ਦੀ ਬਸੰਤ ਪੂਰੇ ਦੁਨੀਆ ਦੇ ਵਿੱਚ ਮਸ਼ਹੂਰ ਸੀ ਕਿ ਫਿਰੋਜ਼ਪੁਰੀਏ ਬਸੰਤ ਬੜੇ ਚਾਅ ਉਲਾਸ ਨਾਲ ਮਨਾਉਂਦੇ ਸੀ, ਪਰ ਪੰਜਾਬ ਸਰਕਾਰ ਵੱਲੋਂ ਜਿਹੜਾ ਰਾਜ ਪੱਧਰੀ ਮੇਲਾ Ferozepur ਵਿੱਚ ਮਨਾਉਣਾ, ਇਸ ਨਾਲ ਜਿਹੜਾ ਇਹ ਸਾਡੇ Ferozepur ਦੀ ਬਸੰਤ ਨੂੰ ਹੋਰ ਜਿਹੜੇ ਚਾਰ ਚੰਨ ਲੱਗੇ ਆ।
ਦੇਖੋ, ਸਾਰੇ ਲੋਕ ਆਣ ਕੇ ਇੱਕ ਮੇਲੇ ਦਾ ਆਨੰਦ ਮਾਣ ਲਿਆ ਔਰ ਉਹ ਵੀ ਰਾਜ ਪੱਧਰੀ ਮੇਲਾ। ਸ਼ਾਇਦ ਸ਼ਹੀਦ ਭਗਤ ਸਿੰਘ ਜੀ ਦੇ ਜਿਹੜੇ ਸ਼ਹੀਦੀ ਦਿਹਾੜੇ ਤੋਂ ਬਾਅਦ Ferozepur ਦੇ ਵਿੱਚ ਇਹ ਦੂਸਰਾ ਕੋਈ ਰਾਜ ਪੱਧਰੀ ਮੇਲਾ ਤੇ Ferozepur ਜਿਹੜੇ ਵਾਸੀ ਨੇ ਉਹਨਾਂ ਵਿੱਚ ਬੜੀ ਖੁਸ਼ੀ ਹੈ ਕਿ ਸਰਕਾਰ ਵੱਲੋਂ ਇੱਥੇ ਰਾਜ ਪੱਧਰੀ ਮੇਲਾ ਜਿਹੜਾ ਬਸੰਤ ਦਾ ਮਨਾਇਆ ਜਾ ਰਿਹਾ।
ਲੋਕ ਪਹੁੰਚ ਰਹੇ ਹੈਗੇ ਆ, ਬੱਚੇ ਆ ਰਹੇ ਆ ਆਪਣੇ ਪੇਰੈਂਟਸ ਦੇ ਨਾਲ।
ਹਾਂਜੀ, ਬਿਲਕੁਲ, ਸਾਰੇ ਅੱਜ ਕੋਈ ਇਹੋ ਜਿਹਾ ਵਰਗ ਨਹੀਂ ਜਿਹੜਾ ਇੱਥੇ ਬਸੰਤ ਮੇਲੇ ਵਿੱਚ ਸ਼ਾਮਲ ਨਾ ਹੋਇਆ, ਚਾਹੇ ਬੱਚੇ ਨੇ ਚਾਹੇ ਲੋਕਾਂ ਨੇ, ਕਿਉਂਕਿ ਇਹ ਜਿਹੜੇ ਮੇਲੇ ਸੀਗੇ ਇੱਕ ਪਲ ਫੁਰਸਤ ਦੇ ਪਲ ਕੱਢ ਕੇ ਨਾ ਆਪਣੀ ਜ਼ਿੰਦਗੀ ਨੂੰ ਜਿਉਣ ਦੇ ਜਿਹੜੇ ਇਹ ਜਰੀਆ ਸੀਗੇ, ਪਰ ਇਹ ਸਾਡੀਆਂ ਜ਼ਿੰਦਗੀ ਦੇ ਵਿੱਚ ਉਹ ਅਲੋਪ ਹੁੰਦੇ ਜਾ ਰਹੇ ਸੀ, ਕਿਉਂਕਿ ਜਿਸ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਭੱਜੋ ਦੌੜੀ ਜਿਹੜੀ ਵੱਧਦੀ ਜਾ ਰਹੀ ਸੀ, ਪਰ ਹੁਣ ਇਹ ਮੇਲਾ ਲੱਗਣ ਨਾਲ ਖਾਸ ਕਰਕੇ Ferozepur ਦੇ ਲੋਕੀ ਜਿਹੜੇ ਘਰ ਤੋਂ ਬਾਹਰ ਨਿਕਲ ਕੇ ਬੱਚਿਆਂ ਦੇ ਨਾਲ ਉਹ ਇਸ ਮੇਲੇ ਦਾ ਜਿਹੜਾ ਆਨੰਦ ਮਾਣਦੇ ਆ। ਇਹਦੇ ਨਾਲ ਸਾਡੇ ਜਿਹੜਾ ਜਿਹੜੀ ਲੋਕਾਂ ਦੇ ਉੱਤੇ ਜਿਹੜੀ ਸਟ੍ਰੈਸ ਸੀਗੀ ਉਹਦੇ ਵਿੱਚ ਵੀ ਜਿਹੜੀ ਥੋੜ੍ਹੀ ਜਿਹੀ ਰਾਹਤ ਮਿਲਦੀ ਹੈ, ਕਿਉਂਕਿ ਅਸੀਂ ਬਾਹਰ ਆ ਕੇ ਇੱਕ ਦੂਜੇ ਨੂੰ ਮਿਲਦੇ ਹਾਂ, ਇੱਕ ਦੂਜੇ ਨਾਲ ਆਪਦੇ ਵਿਚਾਰ ਸਾਂਝੇ ਕਰਦੇ ਹਾਂ, ਗੱਲਾਂ ਬਾਤਾਂ ਸਾਂਝੇ ਕਰਦੇ ਹਾਂ। ਕਈ ਵਾਰੀ ਆਪੀ ਕਾਫੀ ਟਾਈਮ ਬਾਅਦ ਇੱਕ ਦੂਜੇ ਨੂੰ ਮਿਲਦੇ ਹਾਂ ਤਾਂ ਮਿਲ ਕੇ ਵੀ ਇੱਕ ਰਾਹਤ ਬੰਦੇ ਨੂੰ ਜਿਹੜੀ ਦਿਲੋਂ ਰਾਹਤ ਮਿਲਦੀ ਹੈ ਉਹ ਮਿਲਦੀ ਹੈ।